ਦਾ ਇੱਥੇ ਸਵਾਗਤ ਹੈ ਜੀ ਮੀਡੀਆ ਦਾ ਸ਼ੁਕਰਗੁਜ਼ਾਰ ਹਾਂ ਮੇਰੇ ਨਾਲ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਸਮੁੱਚੀ ਟੀਮ ਹੈ ਪ੍ਰਧਾਨ ਸਾਹਿਬ ਸੁਨੀਤ ਸਾਰੇ ਆਫਿਸ ਸਪੀਅਰਸ ਨੇ ਅਸੀਂ ਅੱਜ ਇਸ بڑے ਪਵਿੱਤਰ ਇਤਿਹਾਸਿਕ ਸਥਾਨ ਤੇ ਦਸੋ ਖਾਨਾ ਰਾਜਾ ਸਾਹਿਬ ਦੇ ਸਥਾਨ ਤੇ ਪਹੁੰਚੇ ਹਨ ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਦੇ ਆਗੂ ਬਹੁਤ ਸਾਰੇ ਲੀਡਰਸ ਇੱਥੇ ਆ ਚੁੱਕੇ ਨੇ ਔਰ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਇੱਕ ਜ਼ਿੰਮੇਵਾਰ ਪੋਜੀਸ਼ਨ ਤੇ ਬੈਠਾ ਵਿਅਕਤੀ ਬਿਨਾਂ ਕਿਸੇ ਤਹਿਕੀਕਾਤੋਂ ਬਿਨਾਂ ਕਿਸੇ ਪੁਖਤਾ ਰਿਕਾਰਡ ਤੋਂ ਚੀਫ ਮਿਨਿਸਟਰ ਸਾਹਿਬ ਨੇ ਮਾਗੀ ਦੀ ਕਾਨਫਰੰਸ ਵਿੱਚ ਪਬਲਿਕ ਸਟੇਟਮੈਂਟ ਦਿੱਤੀ ਕਿ ਜਿਹੜੇ ਪਿਛਲੇ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਸਿੰਗ ਨੇ ਉਹਦੇ ਸਬੰਧ ਵਿੱਚ ਇੱਕ ਬੜਾ ਵੱਡਾ ਖੁਲਾਸਾ ਉਹਨਾਂ ਨੇ ਇਸ ਪਵਿੱਤਰ ਸਥਾਨ ਜਿਹਦੇ ਨਾਲ ਕਿ ਵਿਸ਼ਵ ਭਰ ਦੇ ਸ਼ਰਧਾਲੂਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਰਾਜਾ ਸਾਹਿਬ ਦੇ ਇਸ ਥਾਨ ਨਾ ਸਿਰਫ ਬੰਗਾ ਦੇ ਵਿੱਚ ਨੇ ਯਾਂ ਦੁਆਬੇ ਮਾਝੇ ਚ ਨਹੀਂ ਬਲਕੇ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਦੇ ਪਿੱਛੇ ਉੱਥੇ ਸ਼ਰਧਾਲੂ ਬੈਠੇ ਨੇ ਉਹ ਸਥਾਨ ਬਣੇ ਬਣੇ ਇਸ ਲਈ ਇੱਕ ਅਚਾਨਕ ਬਹੁਤ ਭਾਰੀ ਠੇਸ ਪਹੁੰਚੀ ਸਾਰੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਕਿ ਕਿਵੇਂ ਹੋ ਸਕਦਾ ਕਿ ਜੇ ਸਥਾਨ ਦੇ ਵਿੱਚ ਮੈਂ ਜਾ ਕੇ ਆਇਆ ਹੁਣ ਜਿੱਥੇ ਲਗਾਤਾਰ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਸ਼ਾਇਦ 38 ਚੱਲ ਰਹੇ ਨੇ ਜਾਂ 42 ਚੱਲ ਰਹੇ ਨੇ ਉਹ ਉੱਥੇ ਜਿਹੜਾ ਸਥਾਨ ਬਣਾਇਆ ਗੁਰੂ ਗੰਗ੍ਹ ਸਾਹਿਬ ਜੀ ਦੇ ਵਿਖੇ ਉਹਨਾਂ ਦਾ ਕੀਤਾ ਜਾਂਦਾ ਸੁਖਾਸਣ ਇੰਨਾ ਜ਼ਿਆਦਾ ਇੱਕ ਅੱਛੇ ਤੰਗ ਦੇ ਨਾਲ ਰਿਸਪੈਕਟਫੁਲ ਤਰੀਕੇ ਨਾਲ ਉਹ ਸੰਭਾਲੇ ਹੋਏ ਨੇ ਤਾਂ ਔਰ ਇਸ ਤਰ੍ਹਾਂ ਦੇ ਸਥਾਨ ਦੇ ਉੱਤੇ ਬਿਨਾ ਪੁੱਛ ਪੜਤਾਲ ਤੋਂ ਬਿਨਾ ਕਿਸੇ ਡਾਕੂਮੈਂਟਡ ਐਵਿਡੈਂਸ ਤੋਂ ਇੱਕ ਸਟੇਟਮੈਂਟ ਜਿਹੜੀ ਦੇ ਦਿੱਤੀ ਉਹਨੇ ਖਲਬਲੀ ਮਚਾ ਦਿੱਤੀ ਸਾਰੀ ਦੁਨੀਆ ਦੇ ਮਨਾਂ ਦੇ ਵਿੱਚ ਔਰ ਫਿਰ ਇੱਥੋਂ ਦੀ ਕਮੇਟੀ ਦੇ ਮੈਂਬਰਸ ਨੇ ਸਾਰਾ ਬੈਠ ਕੇ ਸਾਰੀ ਦੁਨੀਆ ਦੇ ਜਗਤ ਦੇ ਲੋਕਾਂ ਨੂੰ ਦੱਸਿਆ ਕਿ ਇਹ ਸਾਰੀ ਕਹਾਣੀ ਜਿਹੜੀ ਆ ਇਹ ਮਨ ਮਨਕੜਤ ਹੈ ਇਹ ਐਂ ਜਾਪਦਾ ਸੀ ਜਿਵੇਂ ਸਿਆਸਤ ਤੋਂ ਪ੍ਰੇਰਿਤ ਹੈ ਪੋਸੀਬਲੀ ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀਆਂ ਐਂ ਲੱਗ ਰਿਹਾ ਸੀਗਾ ਕਿ ਕਿਤੇ ਪੰਥਕ ਪੋਲਿਟਿਕਸ ਦੁਬਾਰਾ ਰਿਕਵਰ ਨਾ ਹੋ ਜੇ ਰਿਵਾਈਵ ਨਾ ਹੋ ਜੇ ਔਰ ਸਾਡੀ ਜਿਹੜੀ ਸਾਡਾ ਜਿਹੜਾ ਗਰਾਊਂਡ ਆ ਜਿਹੜਾ ਉਹਨਾਂ ਨੇ ਪੰਥਕ ਗਰਾਊਂਡ 2017 ਤੋਂ 2022 ਚ ਜਿਹਦੇ ਆਧਾਰ ਤੇ ਸਰਕਾਰ ਬਣੀ ਆ ਅਗਰ ਉਹ ਖੁੱਸ ਗਿਆ ਤਾਂ ਸ਼ਾਇਦ ਅਸੀਂ ਕਿਸੇ ਪਾਸੇ ਜੋਗੇ ਨਿਰਜੋਗੇ ਨੀ ਰਾਂਗੇ ਔਰ ਉਹ ਉਹਦੇ ਸੰਦਰਭ ਚ ਮੈਂ ਕਹਿਣਾ ਚਾਹੁੰਦਾ ਕਿ ਹੁਣ ਐ ਨਜ਼ਰ ਆ ਰਿਹਾ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਆ ਦੋ 328 ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਾਰੇ ਉਹ ਸਾਰੀ ਡਾਊਟਫੁਲ ਕਰਦੀ ਆ ਆਪ ਹੀ ਉਹਨਾਂ ਦੇ ਬਿਆਨਾਂ ਨੇ ਔਰ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਵਾ ਜਿਹੜੀ ਉਹਦੀ ਤੈਕੀਕਾਤ that becomes 100% doubtful after the absolutely illogical and mischievous statement of the chief minister ਔਰ ਉਸ ਤੋਂ ਬਾਅਦ ਜਿਹੜਾ ਕਮੇਟੀ ਨੇ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਸ਼ਾਂਤੀ ਆਈ ਲੋਕਾਂ ਦੇ ਮਨਾਂ ਵਿੱਚ ਪਰ ਤੁਸੀਂ ਮੈਨੂੰ ਦੱਸੋ ਕਿ ਜੋ ਕੁਝ ਇੱਕ ਇਰਿਸਪੌਂਸਿਬਲ ਸਟੇਟਮੈਂਟ ਦਿੱਤੀ ਗਈ ਉਹਦੇ ਨਾਲ ਵਿਸ਼ਵ ਵਿੱਚ ਬੈਠੇ ਇਸ ਸਥਾਨ ਦੇ ਸ਼ਰਧਾਲੂਆਂ ਦੇ ਮਨਾਂ ਵਿੱਚ ਬਹੁਤ ਭਾਰੀ ਰੋਸ ਔਰ ਉਸ ਰੋਸ ਨਾਲ ਕੁਝ ਵੀ ਹੋ ਸਕਦਾ ਸੀਗਾ ਕੋਈ ਅਨਟਵਰਡ ਇਨਸੀਡੈਂਟ ਵੀ ਹੋ ਸਕਦਾ ਸੀਗਾ ਉਹਦੀ ਜ਼ਮਵਾਰੀ ਕਹਣੀ ਹੋਣੀ ਫਿਰ ਸ਼ਾਇਦ ਪਰਸੋਂ ਆਮ ਆਦਮੀ ਪਾਰਟੀ ਸਰਕਾਰ ਦੇ 3-4 ਨਮਾਇंदे ਆਉਂਦੇ ਨੇ ਇੱਥੇ ਫਾਈਨੈਂਸ ਮਿਨਿਸਟਰ ਇੱਥੇ ਆਣ ਕੇ ਕਹਿ ਕੀ ਗਿਆ ਕੈਟੇਗੋਰਿਕਲੀ ਤੁਹਾਡੇ ਸਾਹਮਣੇ ਕਿ ਜੀ ਇਹ ਐ ਲੱਗਦਾ ਕਿ ਇੱਕ ਕੋਈ ਮਿਸਕਮਿਊਨੀਕੇਸ਼ਨ ਗੈਪ ਹੈ ਬਿਟਵੀਨ ਦੀ ਐਸਆਈਟੀ ਐਸਆਈਟੀ অর ਚੀਫ ਮਿਨਿਸਟਰ ਦੇ ਆਫਿਸ ਤੱਕ ਕੁਝ ਇਦਾਂ ਦਾ ਲੱਗਦਾ ਕਿ ਕੋਈ ਰਹਿ ਗਿਆ ਕੋਈ ਮਿਸ ਰਿਪੋਰਟਿੰਗ ਹੋ ਗਈ ਜਿਹਦੇ ਕਰਕੇ ਚੀਫ ਮਿਨਿਸਟਰ ਸਾਹਿਬ ਨੇ ਬਿਆਨ ਦੇ ਦਿੱਤਾ ਚੀਫ ਮਿਨਿਸਟਰ ਸਾਹਿਬ ਜਲਦ ਰਸੋ ਖਾਨਾ ਜਿਹੜਾ ਹੈਗਾ ਇਸ ਥਾਂ ਦੇ ਉੱਤੇ ਆਪ ਆਉਣਗੇ ਔਰ ਜਦ ਨੂੰ ਕੇ ਅਗਲੇ ਦਿਨ ਹੀ ਸ਼ਾਇਦ ਯਾਹ ਦਾ ਹਰਪਾਲ ਚੀਮੇ ਤੇ ਪ੍ਰੈਸ਼ਰ ਪੈ ਗਿਆ ਉਹਨਾਂ ਦੀ ਪਾਰਟੀ ਦੇ ਆਗੂਆਂ ਦਾ ਉਹਨਾਂ ਨੇ ਫਿਰ ਉਸ ਆਪਣੀ ਸਟੇਟਮੈਂਟ ਤੋਂ ਫਿਰ ਰੀਟ੍ਰੈਕ ਕੀਤਾ ਔਰ ਐਕਸ ਦੇ ਉਤੇ ਟਵਿੱਟਰ ਦੇ ਉਤੇ ਪੋਸਟ ਪਾਈ ਕਿ ਨਹੀਂ ਜੀ ਇਹ ਤਾਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਆਏ ਸੀਗੇ ਕਿਉਂਕਿ ਹੁਣ ਉਹਨਾਂ ਦੀ ਸੰਤੁਸ਼ਟੀ ਆ ਇਸ ਕਰਕੇ ਮਾਮਲਾ ਜਿਹੜਾ ਰਫਾ ਦਫਾ ਹੋ ਗਿਆ ਇੱਥੇ ਮੈਂ ਕਹਿਣਾ ਚਾਹਣਾ ਜਿੰਨਾ ਮੇਰੀ ਜਾਣਕਾਰੀ ਆ ਕਮੇਟੀ ਮੈਂਬਰਸ ਨਾਲ ਗੱਲ ਕੀਤੀ ਆਪਣੇ ਇਥੇ ਲੋਕਲ ਸਾਰੇ ਜਿਹੜੇ ਦੋਸਤਪੁੱਤਰ ਨੇ ਐਸ்சிਪੀਸੀ ਦਾ ਇਸ ਕੇਸ ਵਿੱਚ ਕੰਪਲੇਨੈਂਟ ਹੀ ਨਹੀਂ ਸੀਗੀ ਆ ਮੇਰੇ ਕੋਲ ਰਿਕਾਰਡ ਆ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਥੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਏ ਨੇ ਕਿਹੜੇ-ਕਿਹੜੇ ਸਾਲ ਵਿੱਚ ਆਏ ਨੇ ਕਿਵੇਂ-ਕਿਵੇਂ ਆਏ ਨੇ ਕਿਉਂਕਿ 2015 ਜਿਹੜਾ ਕਾਲ ਤੱਕ ਸਾਹਿਬ ਦਾ ਆਇਆ ਸੀ ਹੁਕਮਨਾਮਾ ਕਿ ਅੱਜ ਤੋਂ ਬਾਅਦ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਪਏ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਦਾ ਮੁਕੰਮਲ ਰਿਕਾਰਡ ਪ੍ਰੋਵਾਈਡ ਕੀਤਾ ਜਾਵੇ ਔਰ ਉਹਦੇ ਤੋਂ ਬਾਅਦ ਜਿਹੜੇ ਸਰੂਪ ਆਏ ਨੇ ਬਹੁਤ ਥੋੜੀ ਮਾਤਰਾ ਚ ਨੇ ਔਰ ਇਹਦੀਆਂ ਰਸੀਦਾ ਤੇ ਇਹਦਾ ਰਿਕਾਰਡ ਸਾਰਾ ਦਸੂ ਖਾਨਾ ਦੇ ਕੋਲ ਹੈ ਸੋ ਇਸ ਕਰਕੇ ਹੁਣ ਐਸਪੀਸੀ ਨੂੰ ਵਿੱਚ ਲੈ ਜਾਂਦਾ ਜਦਕਿ ਐਸਜੀਪੀਸੀ ਨਾ ਇਸ ਕੇਸ ਵਿੱਚ ਕੰਪਲੇਨੈਂਟ ਨਾ ਐਸਪੀਸੀ ਨੇ ਕਦੀ ਕਿਹਾ ਕਿ ਰਾਜਾ ਸਾਹਿਬ ਦੇ ਸਥਾਨ ਦੇ ਉੱਤੇ ਕੋਈ ਸਾਨੂੰ ਸ਼ੁਭਾ ਹੈ ਜਾਂ ਕੋਈ ਸ਼ੱਕ ਹੈ ਉਹ ਐਸਜੀਪੀਸੀ ਦੀਆਂ ਟੀਮਜ਼ ਰਿਪੀਟਿਡਲੀ ਹਰ ਇੰਟਰਵਲ ਦੇ ਉੱਤੇ ਇੱਥੇ ਆਉਂਦੀਆਂ ਨੇ ਇਹਦੀ ਇਨਸਪੈਕਸ਼ਨ ਕਰਕੇ ਜਾਂਦੀਆਂ ਨੇ ਔਰ ਇਹਨਾਂ ਨੂੰ ਸਾਰਾ ਕੁਝ ਦਰਸਤ ਪਾ ਕੇ ਇਹਨਾਂ ਨੂੰ ਸੰਤੁਸ਼ਟੀ ਦੀ ਰਿਪੋਰਟ ਦੇ ਕੇ ਜਾਈਆਂ। ਸੋ ਹੁਣ ਸਾਡੀ ਇਹ ਮੰਗ ਆ ਕਿ ਚੀਫ ਮਿਨਿਸਟਰ ਨੂੰ ਔਰ ਕਿਉਂਕਿ ਹਰਪਾਲ ਚੀਮੇ ਨੇ ਉਹਨੂੰ ਡਿਫੈਂਡ ਕੀਤਾ ਹੈ ਕਾਰਨ ਕਿ ਇੱਕ ਬੋਲੇਗਾ ਝੂਠ ਨੂੰ ਇਹ ਦੱਸਣ ਕਿ ਇਹ ਲੈਪਸ ਕਿੱਥੇ ਹੋਇਆ ਵਾ। ਅਗਰ ਤੁਸੀਂ ਕਹਿੰਦੇ ਕਿ ਐਸ ਆਈਟੀ ਜਿਹੜੀ ਪੰਜਾਬ ਪੁਲਿਸ ਦੀ ਮਣੀ ਆ ਇਸ ਸਰੂਪਾ ਦੇ ਮਾਮਲੇ ਵਿੱਚ ਅਗਰ ਇਹਨਾਂ ਤੋਂ ਲੈਪਸ ਹੋਇਆ ਤੇ ਫਿਰ ਕੀ ਤੁਸੀਂ ਕਿਸੇ ਦੀ ਰਿਸਪਾਂਸਿਬਿਲਟੀ ਫਿਕਸ ਕਰੋਗੇ ਕਿਸੇ ਦੇ ਕੋਈ ਐਕਸ਼ਨ ਲਓਗੇ ਪੁਲਿਸ ਆਫਸਰ ਤੇ ਅਗਰ ਐਸਆਈਟੀ ਤੋਂ ਲੈਪਸ ਨਹੀਂ ਹੋਇਆ ਤਾਂ ਭਗਵੰਤ ਮਾਨ ਨੇ ਕਿਤੇ ਕੋਈ ਬਿਆਨ ਦੇ ਦਿੱਤਾ ਤੇ ਫਿਰ ਕੀ ਭਗਵੰਤ ਸਿੰਘ ਮਾਨ ਪਤੌਰ ਚੀਫ ਮਿਨਿਸਟਰ ਵਿਲੀ ਓਨਰਪ ਰਿਸਪਾਂਸਿਬਿਲਟੀ ਅਬਾਊਟ ਸੱਚ ਐ ਸੈਂਸਿਟਿਵ ਮੈਟਰ ਕੀ ਉਹ ਜ਼ਮੋਵਾਰੀ ਚੱਕਣਗੇ ਕਿ ਇਹ ਸਥਾਨ ਦੇ ਉੱਤੇ ਆਣ ਕੇ ਮਾਫੀ ਮੰਗਣਗੇ ਸ਼ਰਧਾਲੂਆਂ ਕੋਲੋਂ ਸੰਗਤ ਦੇ ਕੋਲੋਂ ਪਬਲਿਕ ਅਪੋਲੋਜੀ ਟੈਂਡਰ ਕਰਨਗੇ ਤੇ ਜੇ ਉਹ ਝੂਠੇ ਨਹੀਂਗੇ ਤੇ ਕੋਈ ਤਾਂ ਝੂਠਾ ਹੈਗਾ ਫੇਰ ਹਰਪਾਲ ਚਿਮਾ ਝੂਠਾ ਵਾ ਜਿਹਨੂੰ ਕੇ ਉਹਦੇ ਕੋਲ ਝੂਠ ਬੁਲਵਾਇਆ ਗਿਆ ਫਿਰ ਉਹ ਫਿਰ ਉਹ ਮਾਫੀ ਮੰਗਿਆਣ ਕੇ ਜੇ ਉਹ ਵੀ ਝੂਠਾ ਨਹੀਂਗਾ ਤੇ ਐਸਆਈਟੀ ਦੀ ਜਿਹੜੀ ਹੈਗੀ ਆ ਤੁਹਾਡੀ ਸਾਰੀ ਟੀਮ ਉਹ ਦੱਸੇ ਕਿ ਇਹ ਕਿਹਨੇ ਇਹ ਅਫਵਾਹ ਉਡਾਈ ਕਿ ਰਸੋਖਾਨਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਗਭਗ 139 169 ਸਰੂਪ ਜਿਹੜੇ ਸੀਗੇ ਉਹ ਮਿਸਿੰਗ ਨੇ ਔਰ ਇਹਨਾਂ ਦੇ ਉੱਤੇ ਇਹ ਦੋਸ਼ ਲਾਇਆ ਗਿਆ ਇਹ ਬੜਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂਗਾ ਅਗਰ ਗੁਰੂ ਗ੍ਰੰਥ ਸਾਹਿਬ ਦੀ ਇਨਵੈਸਟੀਗੇਸ਼ਨ ਦੇ ਮੁਤਲਕ ਇੰਨੇ ਨਾਨਸੀਸ ਤਰੀਕੇ ਨਾਲ ਇੱਕ ਚੀਜ਼ ਮਿਨਿਸਟਰ ਬਿਆਨ ਦੇਵੇਗਾ ਤੇ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਬਾਕੀ ਦੀ ਇਨਵੈਸਟੀਗੇਸ਼ਨ ਵਿੱਚ ਲੋਕਾਂ ਨੂੰ ਕਿਵੇਂ ਭਰੋਸਾ ਹੋਵੇਗਾ ਮੈਨੂੰ ਤਾਂ ਕੋਈ ਇਹਨਾਂ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ ਉਹਦੇ ਤੇ ਕੋਈ ਯਕੀਨ ਨਹੀਂਗਾ ਇਹਨਾਂ ਦੀ ਕੋਈ ਐਸ ਆਈ ਟੀ ਤੇ ਯਕੀਨ ਨਹੀਂਗਾ ਇਟ ਅਪੀਅਰਸ ਟੂ ਬੀ ਟੋਟਲੀ ਪੋਲੀਟੀਕਲੀ ਮੋਟੀਵੇਟਿਡ ਔਰ ਜਿਹੜਾ ਸ਼ਬਦ ਵਰਤਿਆ ਐ ਐਫ ਆਈ ਆਰ ਵਿੱਚ ਉਹਦੇ ਚ ਰਸੋਈ ਘਰ ਲਿਖਿਆ ਹੋਇਆ ਵਾ ਦੇ ਮਤਲਬ ਪੰਜਾਬ ਪੁਲਿਸ ਦੀ ਐਸਆਈਟੀ ਦੇ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਹ ਰਸੋਖਾਨਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ ਜਿਹੜਾ 1916 ਚ ਇੱਥੇ ਲੰਗਰ ਦੀ ਪਰਥਾ ਚਲਾਈ ਗਈ ਐਫਆਈਆਰ ਵਿੱਚ ਇਹਨੂੰ ਰਸੋਈ ਕਾਰੀ ਦੱਸਿਆ ਜਾ ਰਿਹਾ ਤੁਸੀਂ ਥੋ ਅੰਦਾਜ਼ਾ ਲਾ ਸਕਦੇ ਇਹਨਾਂ ਦੀ ਐਸਆਈਟੀ ਦੀ ਤੇ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਦੀ ਜਾਣਕਾਰੀ ਕਿੰਨੀ ਹੈ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਥਕ ਪੋਲਿਟਿਕਸ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹੋ ਤੁਹਾਡੀ ਡੋਮੇਨ ਨਹੀਂਗੀ ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਟੋਲਾ ਬਹੁਤਾ ਨਾਸਤਿਕ ਹੈਗਾ ਵਾ ਔਰ ਇਹ ਨਾਸਤਿਕਾਂ ਦੀ ਜਿਹੜਾ ਆ ਬੋਲਿਆ ਇਸ ਥਾਨ ਦੇ ਬਾਰੇ ਨਾਸਤਿਕਾਂ ਦਾ ਸਬੂਤ ਨਾਸਤਿਕ ਹੋਣ ਦਾ ਸਬੂਤ ਦਿੰਦਾ ਮੇਰਾ ਮੰਨਣਾ ਵਾ ਕਿ ਇਹ ਪਹਿਲਾਂ ਦੱਸਣ ਕਿ ਤੁਸੀਂ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਸਰੂਪ ਦੇ ਬਾਰੇ ਤਾਂ ਬਹੁਤ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਰਗਾੜੀ ਤੋਂ ਲੈ ਕੇ ਜਿਹੜੀ ਵੇਦਪੀਆਂ ਹੋਈਆਂ 2015 ਚ ਹੋਈਆਂ ਔਰ ਬਾਈਬਲ ਕਲਾਤ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਤੇ ਕੋਟ ਕੋ ਪੂਰੇ ਚੌਂਕ ਵਿੱਚ ਗੋਲੀ ਚੱਲੀ ਤੁਸੀਂ ਇਹ ਦੱਸੋ ਕਿ ਪਿਛਲੇ 4 ਸਾਲਾਂ ਵਿੱਚ ਕੇਜਰੀਵਾਲ ਸਾਹਿਬ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾ ਦੱਸਣ ਕਿ ਤੁਸੀਂ ਪਿਛਲੇ 4 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿਆ ਬੇਅਦਬੀਆਂ ਦਾ ਕੀ ਇਨਸਾਫ ਦਿੱਤਾ ਵਾ ਔਰ ਅੱਪਾ ਗੁਰਦੁਆਰਾ ਸਾਹਿਬ 'ਚ ਖੜੇ ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕੁਲਤਾਰ ਸੰਧਵਾ ਸਪੀਕਰ ਨੇ ਉੱਥੇ ਸੌਂ ਖਾਦੀ ਹੋਈ ਆ ਕਿ ਮੈਂ 1 ਮਹੀਨੇ ਜਾਂ 1.5 ਮਹੀਨੇ 'ਚ ਇਨਸਾਫ ਲੈ ਕੇ ਦਊਂਗਾ ਨਹੀਂ ਤਾਂ ਮੈਂ ਆਪਣੀ ਅਹੁਦੇ ਤੋਂ ਅਸਤੀਫਾ ਦੇ ਦਊਂਗਾ 4 ਸਾਲ ਬੀਤ ਗਏ ਨਾ ਪਰ ਗਾੜੀ ਦੇ ਕਿਸੇ ਮਾਮਲੇ 'ਚ ਕੋਈ ਇਨਸਾਫ ਨਾ ਬੇਬਲ ਕਤਲਾ ਚਨ ਸਾਹਿਬ ਜਦਕੇ ਪ੍ਰਦੀਪ ਕਲੇਰ ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਮੇਨ ਸ਼ਰਧਾਲੂ ਸੀ ਜਿਹੜਾ ਉਹਨੇ ਅਦਾਲਤ ਵਿੱਚ ਐਡਮਿਟ ਕੀਤਾ ਵਾ ਤੁਹਾਡੇ ਮੇਰੇ ਮੋਰੇ ਨਹੀਂ ਅਦਾਲਤ 'ਚ ਕਿਹਾ ਕਿ ਸਾਨੂੰ ਜਿੰਦੀਆਂ ਬੇਅਦਬੀਆਂ ਦੇ ਹਦੇਸ਼ ਸੀ ਉਹ ਡੇਰਾ ਸੱਚਾ ਸੌਦਾ ਦੇ ਸਾਧ ਵੱਲੋਂ ਦਿੱਤੇ ਗਏ ਸੀ ਅੱਜ ਤੱਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਾ ਕੋਈ ਐਸਆਈਟੀ ਬਣਾਈ ਨਾ ਡੇਰਾ ਸੱਚਾ ਸੌਦਾ ਨੂੰ ਸਾਧ ਵੇ ਜੇਲ੍ਹ 'ਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਨਵੈਸਟੀਗੇਟ ਕੀਤਾ ਕਿ ਬਰਗਾੜੀ ਤੇ ਗੁਰੂਗ੍ਰਾਂਦ ਸਾਹਿਬ ਦੀ ਬੇਅਦਬੀਆਂ ਬਾਰੇ ਤੁਹਾਡਾ ਕੀ ਕਹਿਣਾ ਵਾ ਤੁਸੀਂ ਕਿਉਂ ਕਰਵਾਈਆਂ ਨੇ ਤੇ ਅਗਲੀ ਗੱਲ ਮੋਡ ਬੌਮ ਬਲਾਸਟ 2017 ਦਾ ਮੋਡ ਬੌਮ ਬਲਾਸਟ ਹੋਇਆ ਉਹਦੇ ਚ 7 ਜਾਂ 8 ਬੇਕਸੂਰ ਬੱਚੇ ਮਾਰੇ ਸੀ ਮੈਂ ਵੀ ਲੀਡਰ ਹੋ ਆਪੋਜੀਸ਼ਨ ਗਿਆ ਮੈਂ ਇਹ ਮੇਰੇ ਨਾਲ ਸਾਰੇ ਜਾਂਦੇ ਰਹੇ ਨੇ ਐਮ ਐਲ ਏਸ ਉੱਥੇ ਮੋਡ ਬੌਮ ਬਲਾਸਟ ਦੇ ਵਿਕਟਿਮਸ ਨੂੰ ਮਿਲਣ ਵਾਸਤੇ ਅੱਜ ਕਿੰਨੀ ਦੇਰ ਹੋ ਗਈ 4 ਸਾਲ ਸਰਕਾਰ ਕਿਸੇ ਨੇ ਮੋਡ ਬੌਮ ਬਲਾਸਟ ਦਾ ਕੋਈ ਲਿਆ ਯਾ ਯਤਨ ਕੀਤਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਮੋਡ ਬੋਮਬ ਬਲਾਸਟ ਤੋਂ ਮੈਂ ਸਮਝਦਾ ਕਿ ਪਤਾ ਲੱਗ ਗਿਆ ਸਾਰਿਆਂ ਨੂੰ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੋਈ ਉਹਦੇ ਚ ਆ ਗਿਆ ਸੀਗਾ ਕਿ ਜਿਹੜੀ ਗੱਡੀ ਆ ਜਿਹੜੀ ਆਰਡੀਐਕਸ ਆ ਇਟ ਹੈਜ਼ ਬੀਨ ਪ੍ਰਿਪੇਅਰਡ ਇਟ ਹੈਜ਼ ਬੀਨ ਏਵਰੀਥਿੰਗ ਹੈਜ਼ ਬੀਨ ਅਰੇਂਜਡ ਬਾਈ ਦ ਡੇਰਾ ਸੱਚਾ ਸੌਦਾ ਇਨਸਾਈਟ ਅਜ ਤੱਕ ਉਹਦੇ ਤੇ ਨਹੀਂ ਹੋਈ ਸੋ ਮੈਂ ਕੇਜਰੀਵਾਲ ਸਾਹਿਬ ਨੂੰ ਕਹਿੰਨਾ ਭਗਵੰਤ ਮਾਨ ਨੂੰ ਕਿ ਘਟੋ ਘਟ ਗੁਰਦੁਆਰਾ ਸਾਹਿਬ ਔਰ ਸਾਡੇ ਤਖਤਾਂ ਨੂੰ ਤਾਂ ਬਖਸ਼ਦੇ ਹੋ ਆਪਣੀ ਰਾਜਨੀਤੀ ਤੋਂ ਤੁਸੀਂ ਤਾਂ ਅਕਾਲ ਤਖਤ ਨੂੰ ਚੜ੍ਹੋਤੀਆਂ ਦਿੰਨੇ ਹੋ ਕਿ ਸਾਨੂੰ ਗੋਲਕ ਬਾਰੇ ਦੱਸਿਆ ਜਾਵੇ ਕਿੰਨਾ ਗੋਲਕ ਚ ਪੈਸਾ ਭਗਵੰਤਪານ ਦੀ ਦੇ ਪਰਿਵਾਰ ਨੇ ਪਾਇਆ ਹੋਊਗਾ ਗੋਲਕ ਦੇ ਨਾਲ ਇੱਥੇ ਵੀ ਗੋਲਕ ਹੈ ਸਾਰੇ ਵਿਸ਼ਪ ਦੇ ਵਿੱਚ ਗੁਰਦੁਆਰਾ ਸਾਹਿਬ ਚ ਗੋਲਕ ਦਾ ਪ੍ਰਥਾ ਇਹ ਸਾਡੀ ਮਰਿਆਦਾ ਵਾ ਉਸ ਗੋਲਕ ਦੇ ਨਾਲ ਗਰੀਬਾਂ ਦਾ ਬਹੁਤ ਪਰਪਕਾਰ ਹੁੰਦਾ ਉਹਨਾਂ ਦੇ ਕੀਤਾ ਜਾਂਦਾ ਉਹਨਾਂ ਦੇ ਉਹਨਾਂ ਦੀ ਸਿਹਤ ਦਾ ਇਲਾਜ ਇਲਾਜ ਹੈਲਥ ਦਾ ਇਲਾਜ ਕੀਤਾ ਜਾਂਦਾ ਉਹਨਾਂ ਦੀ ਪੜ੍ਹਾਈ ਦੇ ਵਾਸਤੇ ਐਸਜੀਪੀਸੀ ਸਪਾਂਸਰਡ ਸਕੂਲਸ ਨੇ ਗਵਰਨਮੈਂਟ ਸੌਰੀ ਕਾਲਜਸ ਨੇ ਬਹੁਤ ਵੱਡੇ ਹਸਪੀਟਲਸ ਨੇ ਜਿਵੇਂ ਅੰਮ੍ਰਿਤਸਰ ਚ ਐਸਜੀਪੀਸੀ ਦਾ ਸਭ ਤੋਂ ਵੱਡਾ ਹਸਪੀਟਲ ਕਿਉਂਕਿ ਗੋਲਕ ਬੰਦ ਹੋ ਜਾਣੀ ਚਾਹੀਦੀ ਹੈ ਸੋ ਮੇਰੀ ਫਰਿਆਦ ਆ ਮੈਂ ਇੱਥੇ ਵਿਸ਼ੇਸ਼ ਤੌਰ ਤੇ ਆਇਆ ਕਿਉਂਕਿ ਮੈਨੂੰ ਵੀ ਬਹੁਤ ਦੁੱਖ ਹੋਇਆ ਜਿਵੇਂ ਆਮ ਇੱਕ ਸਧਾਰਨ ਕਿਸੇ ਸਰਦਾਲੂ ਜਾਂ ਸਿੱਖ ਨੂੰ ਦੁੱਖ ਆ ਕਿ ਐਡੇ ਪਵਿੱਤਰ ਸਥਾਨ ਤੇ ਐਡੇ ਮੰਤਾ ਪ੍ਰਾਪਤ ਸਥਾਨ ਦੇ ਉੱਤੇ ਤੁਸੀਂ ਐਡੇ ਵੱਡੇ ਗੰਬੀਰ ਦੋਸ਼ ਲਾਤੇ ਤੇ ਜਿੱਦਾਂ ਤੁਹਾਡੇ ਕੋਲ ਕੋਈ ਸਬੂਤ ਨਹੀਂਗਾ ਤੇ ਅੱਜ ਮੇਰੇ ਖਿਆਲ ਮਾਗੀ ਤੋਂ ਤੁਸੀਂ ਲਾ ਲਓ ਕਿ 14 ਤੋਂ ਅੱਜ ਆਪਾਂ ਬੈਠੇ ਆ 22 ਤਰੀਕ ਐ 8 ਦਿਨ ਚੀਫ ਮਿਨਿਸਟਰ ਸਾਹਿਬ ਆਪ ਕੁਝ ਨਹੀਂ ਬੋਲੇ ਆਪਣੇ ਫੀਲਿਆਂ ਨੂੰ ਭੇਜਤਾ ਹੱਥ ਟੋਕਿਆਂ ਨੂੰ ਕਿ ਤੁਸੀਂ ਜਾ ਕੇ ਮੇਰੇ ਵੱਲੋਂ ਗਵਾਹੀ ਦਿਓ ਸਫਾਈ ਇਹ ਗਵਾਹੀ ਤੇ ਸਫਾਈ ਅਨਐਕਸੈਪਟੇਬਲ ਐ ਇਹਨਾਂ ਨੂੰ ਦੱਸਣਾ ਪਊਗਾ ਕਿ ਅਸਲ ਸੱਚ ਕੀ ਐ ਕਿ ਤੁਸੀਂ ਪਹਿਲਾਂ ਇਲਜ਼ਾਮ ਕਿਉਂ ਲਾਏ ਔਰ ਫਿਰ ਤੁਸੀਂ ਇਲਜ਼ਾਮਾਂ ਤੋਂ ਯੂਟਰਨ ਕਿਉਂ ਲਿਆ ਤੇ ਫਿਰ ਅਗਲੇ ਦਿਨ ਹਰਪਾਲ ਚੀਮਾ ਨੇ ਫਿਰ ਯੂ-ਟਰਨ ਯੂ-ਟਰਨ ਕਿਉਂ ਲਾਇ ਇਸ ਸਾਰੀਆਂ ਗੱਲਾਂ ਦੇ ਜਵਾਬ ਵਿਸ਼ਪ ਚ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤ ਤੁਹਾਡੇ ਤੋਂ ਜਾਣਨਾ ਚਾਹੁੰਦੀ ਹੈ ਇਹ ਮੇਰਾ ਅੱਜ ਤੁਹਾਡੇ ਨਾਲ ਇੱਥੇ ਵਿਚਾਰ ਵਟਾਂਦਰਾ ਕਰਨ ਦੇ ਤੁਹਾਡਾ ਸਾਰਿਆਂ ਦਾ ਮੈਂ ਬੜਾ ਬੜਾ ਮਸ਼ਕੂਰ ਹਾਂ ਧੰਨਵਾਦ